ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਕੱਲ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਕਿ ਉਹ ਜਿਹੜੀ ਕੁੜੀ ਸੀਗੀ ਪੰਚਨ ਬਿਮਾਰੀ ਨਾਂ ਤਾਂ ਨਹੀਂ ਉਹਦੇ ਨਾਮ ਨਾਲ ਕੋਈ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ ਪਰ ਜਾਣੀ ਉਸ ਨਾਲ ਨਾਲ ਜਾਂਦੀ ਸੀ ਜਿਹਨੂੰ ਕਮਲਕੌਰ ਕਹਿੰਦੇ ਸੀ ਕਹਿੰਦੇ ਹੁੰਦੀ ਮੌਤ ਹੋਊਗੀ ਮੌਤ ਹੋਊਗੀ ਤੇ ਕਈ ਕਹਿੰਦੇ ਨੇ ਮਾਰਾ ਗਿਆ ਕੀ ਹੋ ਗਿਆ ਕੀ ਇਹਦੇ ਨਾਲ ਮਾਰਾ ਕੀ ਹੋ ਗਿਆ ਬਹੁਤ ਵਧੀਆ ਹੋਇਆ ਜਿਹੜਾ ਕੰਮ ਪਹਿਲਾਂ 5-7 ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ ਇਹ ਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨਹੀਂ ਪਰ ਹਿੰਦੂ ਸਿੱਖ ਸਾਈ ਮੁਸਲਮਾਨ ਸਭ ਦਾ ਸਾਂਝਾ ਪੰਜਾਬ ਹੈ ਤੇ ਸ਼ਾਇਦ ਇਹ ਇਸ ਪੰਜਾਬ ਦੀ ਧਰਤੀ ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ ਪਰ ਜੇ ਕੋਈ 12ਵੀਂ ਜੂਬੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰ ਚੱਕਿਆ ਆਪਣੇ ਨਾਲ ਨਾਲ ਕੌਰ ਲਾ ਲਵੇ ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਨਹੀਂ ਰਹੀਆਂ ਨੀ ਕੀ ਚਮਕੌਰ ਦੀ ਗੜੀ ਕੀ ਸਰਹੰਦ ਦੀ ਗਨੀ ਹਾਂ ਕੀ ਠੰਡੇ ਬੋਰਚ ਕੀ ਗੁਰੂਆਂ ਨੇ ਸਾਡੇਾਂ ਜੋ ਜੰਗਾ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਖਾਲਸਾ ਸਿੰਘ ਇਹ ਵੀ ਦੀਆਂ ਕੌਰ ਦਿੱਤਾ ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੋੜੀ ਦੇ ਭਈਆ ਰਾਂਗਾ ਕੇ ਸਾਡੇ ਨਾਂ ਜਿਹੜੇ ਸਰਨਾਮ ਪੀਪਲ ਦੇ ਕੌਰ ਨਾਂ ਨਾਲ ਲਾ ਦੇ ਕਮਾਉਣਾ ਪੈਂਦਾ ਕਮਾਈ ਬਹੁਤ ਔਖੀ ਆ ਵੀਡੀਓ ਨੂੰ ਦੇਖ ਕੇ ਤਨੂ ਕੀ ਲੱਗਦਾ ਵੀ ਇਹ ਗੱਲ ਸਹੀ ਆ ਸਹੀ ਆ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਆ ਤੁਹਾਡੇ ਬੱਚਿਆਂ ਇਦਾਂ ਹੀ ਤੁਰਗਾ ਘਰ ਨੂੰ ਬੜਾ ਕਪੜਾ ਤੇ ਲਾਹ ਪ੍ਰਵਾਹ ਹੋ ਜਾਣਾ ਇਹ ਚਿਤਨਾ ਕਰਨ ਫੇਰ ਮੈਂ ਥੋੜਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੁੰਦੇ ਆ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਡੰਗ ਬਲੰਗ ਹੋ ਜਾਣ ਕੋ ਕਲਰ ਕੀਮਤ ਦਾ ਪਤਾ ਹੀ ਨਾ ਲੱਗੇ ਜੀ ਭੈਣਾਂ ਦੀ ਅਜਿਦ ਕੀ ਹੁੰਦੀ ਆ ਮਾਵਾਂ ਕੀ ਹੁੰਦੀ ਆ ਤੇ ਮੈਂ ਥੋੜਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੋਗੇ ਤਾਂ ਕੁਝ ਵੀ ਨਹੀਂ ਪੇੜ ਨੇ ਵੀ ਉੱਤੇ ਤੁਸੀਂ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਦੇਖਣਾ ਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿਹਨੇ ਕਿ ਜਾਣਦੇ ਆ ਇਹੇ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨਾਲ ਦੀ ਸਾਕੀ ਭਜਾਈ ਅਸੀਂ ਤੇ ਰਬੰਦ ਬਣਾਏ ਆ ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਦੇ ਕਿਸੇ ਸਾਲੀ ਨਾਲ ਦੇ ਜੀਜੇ ਦੇ ਨਾਲ ਸੀ ਇੱਕ ਸੰਬੰਧ ਬਣਾਏ ਆ ਏ ਉਹリカंचल ਕੁਮਾਰੀ ਨੇ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਅਮੈਨ ਜੁਆਇਨ ਕਰਨ ਜਿਹੜੇ ਆਪਦੇ ਸਹੁਰੇ ਦੇ ਨਾਲ ਸੈਟ ਆ ਤੇ ਤੁਨੜੀ ਦਾ ਪੰਜਾਬ ਦੀ ਧਰਤੀ ਹੋਵੇ ਸੂਰਮਿਆਂ ਦੀ ਧਰਤੀ ਹੋਵੇ ਜਿਸਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਐਚਟੀ ਨਹੀਂ ਰਹੇਗੀ ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈ ਕਿ ਜਿਨ੍ਹਾਂ ਨੇ ਆਪਦੇ ਭਾਬ ਬਗੜਾ ਸੀ ਇੱਕ ਸੰਬੰਧ ਬਣਾਇਆ ਅੜਵਿਆ ਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤੇ ਆਹਦੇ ਆਪਣੇ ਪੇਜ ਦਾ ਨਾਂ ਹੀ ਆਪਾਂ ਭਾਬੀ ਰੱਖ ਲਿਆ। ਐਜ ਦਾ ਨਾਂ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਨੂੰ ਪਤਾ ਇਸ ਗੱਲ ਦਾ। ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਨਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ। ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹਨਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਦੇਖ ਲਓਗੇ। ਤਮੇ ਤੁਸੀਂ ਮਾੜਾ ਜੁਰਮ ਕੀਤਾ ਤੇ ਸਾਡੇ ਦੋ ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀਤ ਸਿੰਘ ਮਹਿਰੋਤੋਂ ਤੇ ਭਾਈ ਨਿਮਰਤਜੀਤ ਸਿੰਘ ਹਰੀ ਘਾਤੋਂ ਵੀ ਉਹਨਾਂ ਦੀ ਤਾਂ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਵਿੱਚ ਸਾਨੂੰ ਕੋਈ ਪ੍ਰਵਾਹੀ ਨਹੀਂ ਹੈ ਮੇਰਾ ਨਾਮ ਆਉਦਾ ਮੇਰੇ ਮੇਰੇ ਨਾਂ ਤਾਂ ਜੁੜਦਿਆਂ ਨਹੀਂ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹੀ ਨਹੀਂ ਹੈ ਚਾਹੇ ਹਾਹੀ ਲਗਣਾ ਪਿਆ ਜੇ ਸੋਣੀ ਚੜ੍ਹਨਾ ਪਿਆ ਜੇ ਇਸ ਪੰਜਾਬ ਦੀ ਇਹ ਚਿਤਾਵਨੀ ਨੂੰ ਬਚਾਉਣ ਦੇ ਲਈ ਨਸਲਾਂ ਬਚਾਉਣੀਆਂ ਇਹ ਚਿਤਾ ਬਚਾਉਣਗਾ ਤੁਸੀਂ ਇਹ ਦੇਖੋ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇਦਾਂ ਦੇ ਹੁੰਦੇ ਸੀ ਨੰਗੇ ਤਰ੍ਹਾਂ ਕਰਦੇ ਸੀ 8 ਮਿੰਟ ਦੀ ਵੀਡੀਓ ਦੇਖੀ ਦੇਖ ਲਓ ਤੁਸੀਂ ਜੇ ਨਹੀਂ ਦੇਖੀ ਦੁਬਾਰਾ ਦੇਖ ਲਓ 4 ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ ਪੰਜਾਬ ਦੀਆਂ ਠਰਕੀ ਤਿੰਨਾਂ ਜਾਹਦ ਦਾ ਵਿਪਨਾ ਠਾਕੀ ਕਦੋਂ ਤੋਂ ਲੱਗਗਾ ਇਹ ਤਾਂ ਫਿਰ ਇਹ ਜੋਪੀ ਬਿਹਾਰ ਤੋਂ ਬਈਆ ਰਾਣੀ ਆ ਕੇ ਨੇ ਤੇ ਇਹ ਨਾ ਦੇਤਾ ਕਿ ਆਹ ਦੀਆਂ ਠਾਕੀ ਤੀਨ ਫਿਰ ਜਦੋਂ ਗਾਹ ਦੇਖਿਆ ਤਾਂ ਅਕੀ ਪਿਆਉ ਤੇ ਕੁੜਗਿੰਨਾ ਕਮੀ ਪੰਜਾਬ ਵਿੱਚ ਸਾਡੀ ਲਾਈਵ ਹੋਈ ਸੋ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਤੁਸੀਂ ਜਾਨ ਨੂੰ ਖਤਰਾ ਤੇ ਉਹਨਾਂ ਨੇ ਮਾਫੀ ਮੰਗੀ ਗਾਹ ਤੋਂ ਨਿਕਲਣਗੇ ਪਹਿਲੀ ਗਲਤੀਆਂ ਮਾਫ ਕੀਤੀ ਜਾ ਕੇ ਤੇ ਇਹਨਾਂ ਨੂੰ ਕਿਹ ਧਾਨ ਵੀ ਪ੍ਰਣਾ ਦਿੱਤੀ ਜਾਵੇ ਤੇ ਐ ਜਿਸਦਾਰ ਭੈਣ ਬੜਾ ਕੀ ਗੱਲਬਾਤ ਕੀਤੀ ਸੀ ਨਾ ਪੇ ਇਹ ਹੀ ਉਹ ਕਾਂਚਲ ਕੁਮਾਰੀ ਜਿਹੜੀ ਰੋਂਦੀ ਸੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਫਿੱਟੇ ਮੂੰਹ 1.5 ਲੱਖ ਰੁਪਏ ਦਿੱਤਾ ਸੀ ਤੁਹਾਨੂੰ ਅਸੀਂ ਸੰਘਾ ਨੇ ਇਹ ਬੜੇ ਕੰਮ ਨਾ ਕਰ ਉਦੋਂ ਇੰਦੀ ਜੈਸਵਾਲ ਆਰਗਿਆ ਨੇ ਸਾਡੇ ਵਿਰੁੱਧ ਵੀਡੀਓ ਪਾਈਆਂ ਕਿਹ ਬੰਦੇ ਵਾਲੇ ਕੀ ਕਰਦਾ ਕੀ ਕਰਦਾ ਮਤ ਪਾਰਸੰਗ ਮੈਨੂੰ ਇਹ ਅਗਲੀ ਕਰ ਦਿੱਤਾ ਕਰੀ ਜਾਂਦੇ ਬੜੇ ਸਿਆਣੇ ਹੋ ਗਏ ਤੁਸੀਂ ਤਾਂ ਇਹ ਨਹੀਂ ਚੱਲ ਦੇਖੋ ਮੈਂ ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿਦਾਂ ਦਾ ਹਾਂ ਜਰ ਜਿੰਨਾ ਚਿਰ ਮੈਂ ਮੈਂ ਜਉਨਾ ਮੈਂ ਪੰਜਾਬ ਚ ਇਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ ਚਾਹੇ ਕਾਨੂੰਨ ਨਹੀਂ ਕਰੋਨਾ ਹੱਥ ਚ ਲੈਣਾ ਪੈ ਜੀ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਬੰਦ ਹੋਣਗੇ ਇੱਕ ਕੰਮ ਹੋਊਗਾ ਤਾਂ پتہ ਸਟੇਟ ਫਾਰਵਰਡ ਦੇ ਬੰਦੇ ਆ ਸਿੱਧੀ ਜੀ ਗੱਲਬਾਤ ਕਰਦੇ ਹੁੰਦੇ ਪਹਿਲਾਂ ਪਿਆਰ ਨਾਲ ਸਮਝਾਉਂਦੇ ਇੰਨੇ ਮੁੜ ਕੇ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਸੀ ਨਹੀਂ ਸਮਝੀ ਹੁਣ ਵੀ ਸਮਝਾਇਆ ਵਾ ਹੁਣ ਬੁਲਾਉਣੇ ਆ ਬੋਲਦੀ ਨਹੀਂ ਹੈ ਸਮਝੀ ਇਹੋ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਗੁਰਦਿਆ ਦੇਖੋ ਅੱਜ ਜੀ ਤਰੀਕ ਦੇ ਵਿੱਚ ਮੈਂ ਅਮਰਪਾਲ ਸਿੰਘ ਮੈਨੂੰ ਇਹ ਗੱਲਬਾਤ ਕਹਿਣਾ ਤੁਸੀਂ ਅੱਜ ਸਾਡੇ ਵੀਰ ਆ ਸਾਡੀਆਂ ਭੈਣਾਂ ਆ ਤੇ ਸਾਡੀਆਂ ਬੱਚੀਆਂ ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਨਾਲ ਨਾਲ ਸਿੰਘ ਕੋਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ ਕਿ ਮੈਨੂੰ ਵੀਡੀਓ ਵੀ ਸ਼ੋ ਹੋਗੀ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੇ ਵੀਡੀਓ ਬਣਾਉਂਦੇ ਦੂਜੀ ਗੱਲ ਜਨਰਲ ਗਾ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿਨ੍ਹਾਂ ਦੀ ਮੈਂ ਨਹੀਂ ਦਿਖਾਇਆ ਸਮਝੋ ਉਹਨਾਂ ਦੇ ਨੇੜੇ ਤੇੜੀ ਕਰਦਾ ਜਿਨ੍ਹਾਂ ਦੇ ਮੈਂ ਨਾਮ ਲਊਗਾ ਉਹਨੂੰ ਮੈਂ ਛੱਡਣਾ ਹੈ ਉਹ ਨਾ ਹਜੇ ਵੀ ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੱਟਰ ਦੇ ਮਿਲੇ ਸਾਰੇ ਇੱਕ ਪੁਰਸਦੀ ਕਾਰਵਾਈ ਦਾ ਹਿੱਸਾ ਪੁਰਸ ਕਰ ਰਹੀ ਹੈ ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ ਸ਼ੱਕ ਨਹੀਂ ਹੈ ਅਸੀਂ ਪੌਸੇ ਦਾ ਬਹੁਤ ਸਤਿਕਾਰ ਕਰਦੇ ਆਂ ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਆਂ ਅਸੀਂ ਕੋਈ ਕਿਸੇ ਭਜੜਾਟ ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਕਿ ਸਾਡੇ ਬੰਦਿਆਂ ਦੇ ਨਾਂ ਆ ਕੇ ਤੇ ਕੋਈ ਚੱਕਰ ਨੇ ਸਪੋਤ ਲਾਏ ਉਹਨੂੰ ਤੇ ਗਰਾਹ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬਲਾ ਦਾ ਤੇ ਜਿਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਦੇ ਸੰ ਕੋਈ ਚੱਕਰ ਨਹੀਂ ਸੀ ਪੋਤ ਲਾਗੇ ਸ਼ਾਇਦ ਮੈਨੂੰ ਵੀ ਜਾਣਾ ਪਵੇ ਜੀ